ਇੱਕ ਮਿੰਟ ਜੀ ਭਾਜੀ ਆਪਣਾ ਨਾਮ ਦੱਸੋ ਯਾਰ ਇੱਕ ਵਾਰ ਜੀ ਭਾਜੀ ਆਪਣਾ ਨਾਮ ਦੱਸੋ ਮੇਰਾ ਨਾਮ ਜੋਇਲ ਹਨਮਰਿਆ ਸਰ ਮੈਂ ਅਮਰੀਕ ਸਰ ਦਾ ਨਿਵਾਸੀ ਬਸਟਾਨ ਲੱਕੇ ਮੇਰਾ ਘਰ ਆ ਤੇ ਇਹ ਜਿਹੜੀ ਵਾਰਦਾਤ ਹੋਈ ਆ ਕੋਈ ਛੋਟੀ ਜੀ ਗੱਲ ਤੋਂ ਹੋਈ ਆ ਕੋਰ ਮਾਰਕ ਪਟੰਨ ਦੇ ਚੱਕਰਾ ਜੀ ਇਹ ਪਤੇਗੜ ਚੂੜੀਆਂ ਵਾਲੇ ਚੌਂਕ ਦੇ ਵਿੱਚ ਬਾਈਪਾਸ ਦੇ ਉੱਤੇ ਉੱਥੋਂ ਭਾਜੀ ਮੈਂ ਗੱਡੀ ਮੈਂ ਗੱਡੀ ਸਿੱਧੀ ਹੋਣੀ ਉਹਨੇ ਇਧਰੋਂ ਟਾਣ ਕਰਨੀ ਸੀ ਟਾਣ ਕਰਨ ਦੇ ਚੱਕਰ ਦੇ ਵਿੱਚ ਕੋਈ ਬੈਸ ਫਸਈਆ ਹੋ ਗਿਆ ਮਾੜੀ ਜੀ ਗੱਲ ਤੋਂ ਨਿੱਕੀ ਜੀ ਗੱਲ ਤੋਂ ਮੇਰੇ ਕੋਲ ਦੀ ਵੀਡੀਓ ਵੀ ਹੈਗੀ ਆ ਬਾਚੋ ਅਗਲੇ ਬਨੇ ਗੱਡੀ ਲਾ ਕੇ ਉੱਤਰ ਕੇ ਕਹਿੰਦਾ ਜੀ ਮੈਂ ਇਹ ਗੋਲੀ ਮਾਰ ਦੇਣੀ ਆ ਤੇ ਗੋਲੀ ਮਾਰਨ ਦੀ ਗੱਲ ਤੋਂ ਮਮਾ ਮੇਰੇ ਘਬਰਾ ਕੇ ਡਰ ਕੇ ਕਹਿੰਦੇ ਚੱਲ ਤੂੰ ਬੇਟਾ ਅੰਦਰ ਫੇਰ ਅਸੀਂ ਲੜਾਈ ਦਾ ਕੋਈ ਗੱਲ ਨਹੀਂ ਕੀਤੀ ਫੇਰ ਅਸੀਂ ਨਿਕਲ ਗਏ ਫੇਰ ਉਹਨੇ ਇਸੇ ਰੰਜਿਸ਼ ਦੀ ਇਹ ਨਿਕਲ ਗਈ ਆ ਅਸੀਂ ਭਾਜੀ ਗੱਡੀ ਭਜਾਣ ਦੀ ਕੀਤੀ ਕਿਉਂਕਿ ਮੈਨੂੰ ਇਹ ਸੀ ਕਿ ਬੱਚਾ ਨਾਲ ਹੈ ਮੇਰਾ ਛੋਟਾ ਬੇਟਾ ਨਾਲ ਸੀ ਮਦਰ ਨਾਲ ਸੀ ਤੇ ਮੈਨੂੰ ਇਹ ਸੀ ਕਿ ਆ ਲੜਾਈ ਕਰਕੇ ਕੀ ਲੈਣਾ ਹੈ ਕਿ ਕਿਉਂ ਲੜਨਾ ਕਿਸੇ ਨਾਲ ਕਿਉਂਕਿ ਮੇਰੇ ਮਦਰ ਨਾਲ ਮੇਰੇ ਬੱਚਾ ਨਾਲ ਹੀ ਤਾਂ ਕਰਕੇ ਤੇ ਫੇਰ ਉਹਨੇ ਭਾਜੀ ਇੱਧਰੋਂ ਆ ਗੰਡਾ ਸਿੰਗਲ ਜਿਹੜੀ ਗੰਦੇ ਨਾਲੇ ਵਾਲੀ ਸੜਕ ਅਧੇਗੜ ਚੂੜੀਆਂ ਤੋਂ ਮੈਂ ਇਧਰ ਨੂੰ ਟਾਨ ਕਰ ਲਿਆ ਉਹ ਤੋਂ ਡਰਦੇ ਨੇ ਉਹਨੇ ਮਗਰੋਂ ਫਾਇਰ ਕਰਨੇ ਸ਼ੁਰੂ ਕਰਤੇ ਉਹਨੇ 4 ਫਾਇਰ ਟੋਟਲ ਮਾਰੇ ਆ ਜਿਹੜਾ ਕਿ ਇੱਕ ਮੇਰੀ ਗੱਡੀ ਦੇ ਥਲੜੇ ਬਣੇ ਜਿਹੜਾ ਹਿੱਸਾ ਹੁੰਦਾ ਵਾ ਤੇਲ ਵਾਲਾ ਉਹਦੇ ਚ ਉਹਦੇ ਚ ਵੱਜਾ ਉਹ ਤੇਲ ਲੀਕ ਵੀ ਹੁੰਦਿਆ ਹਿੱਸੇ ਦੇ ਵਿੱਚੋਂ ਪੂਰਾ ਪ੍ਰੋਪਰ ਕਿਹੜੀ ਗੱਡੀ ਤੇ ਫੋਰਚਨਰ ਗੱਡੀ ਮੇਰੀ ਭਾਜੀ ਜਿਹੜੀ ਫੋਰਚਨਰ ਉਹ ਬੰਦੇ ਉਹ ਕਲੀ ਚ ਉਹ ਭਾਜੀ ਸਕੂਟਰ ਰੈਪਿਡ ਗੱਡੀ ਇਹ ਹੀ ਉਹ ਕੱਲਾ ਹੀ ਜਾਣਾ ਹੈ ਭਾਜੀ ਕੋਈ ਸੀਸੀਟੀਵੀ ਦੇ ਸਾਹਮਣੇ ਹਾਂ ਮੇਰੇ ਕੋਲ ਵੀਡੀਓ ਹੈਗੀ ਉਹਦੀ ਸੀਸੀਟੀਵੀ ਦੇ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਹਾਂਜੀ ਹਾਂਜੀ ਪੁਲਿਸ ਪਹੁੰਚੀ ਹੈ ਜਾਨ ਪਛਾਣ ਮੰਗ ਭਾਜੀ ਇਹ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਆ ਨਜਾਇਜ਼ ਹਥਿਆਰ ਜਿਹੜੇ ਵੀ ਆ ਹਥਿਆਰ ਇਹਨਾਂ ਦੇ ਲਾਇਸੈਂਸ ਕੈਨਸਲ ਹੋਣੇ ਚਾਹੀਦੇ ਨੇ ਕੋਈ ਜਾਨ ਪਛਾਣ ਨਹੀਂ ਭਾਜੀ ਜਾਨ ਪਛਾਣ ਵਾਲਾ ਨਹੀਂ ਕੋਈ ਕੋਈ ਜਾਨ ਪਛਾਣ ਵਾਲਾ ਨਹੀਂ ਅਣ ਪਛਾਤਾ ਇਹ ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਭਾਈ ਹਾਂਜੀ ਹਾਂਜੀ ਕੰਪਲੇਂਟ ਕਰ ਰਹੇ ਆ ਇਨਵੈਸਟੀਗੇਸ਼ਨ ਕਰ ਰਹੇ ਆ ਸਾਹਿਬ ਹੁਣੇ ਹਾਂਜੀ ਹਾਂਜੀ ਮੈਂ ਆਪਣਾ ਨਾਮ ਦੱਸ ਕੀ ਹੋਇਆ ਤੁਹਾਡਾ ਅਸੀਂ ਆ ਰਹੇ ਸੀ ਫਤਿਹਗੜ ਚੋਰੀਆਂ ਤੋਂ ਹੀ ਮੇਰਾ ਨਾਮ ਰਮੇਸ਼ ਹੈਗਾ ਰੋਂਗ ਉਹ ਸੀਗਾ ਪਰ ਅਹੀ ਨਹੀਂ ਰੋਂਗ ਤੇ ਮਾੜੀ ਜੀ ਗੱਡੀ ਵੱਜੀ ਸੀ ਜਿਆਦਾ ਨਹੀਂ ਵੱਡੀ ਵੱਜੀ ਕੋਈ ਤੇ ਉਹ ਉਤਰ ਕੇ ਤੇ ਕਹਿ ਰਿਹਾ ਮੈਂ ਗੋਲੀ ਮਾਰ ਦੇਣੀ ਹੈਗੀ ਤੁਹਾਨੂੰ ਤੇ ਮੈਂ ਉਹਨੂੰ ਹੱਥ ਵੀ ਜੋੜੇ ਮੈਂ ਕਹਿੰਦਾ ਇੰਜ ਨਹੀਂ ਕਰੀਦਾ ਉਹਦਾ ਤੁਸੀਂ ਸਿਆਣੇ ਬਣੋ ਤੁਸੀਂ ਲੈ ਜਾਓ ਪਰ ਫਿਰ ਵੀ ਉਹ ਨਹੀਂ ਖਟਿਆ ਉਸ ਤੋਂ ਬਾਅਦ ਅਸੀਂ ਆ ਗਏ ਆਂਗੇ ਆਪਸ ਵਿੱਚ ਉਹਨੇ ਉਹਨੇ ਪਹਿਲੇ ਚਪੇੜ ਮਾਰੀ ਇਹਦੇ ਪਰ ਫਿਰ ਵੀ ਆਪਾਂ ਆ ਗਏ ਆਂਗੇ ਆ ਗਏ ਫਿਰ ਸਾਡੇ ਪਿੱਛੇ ਪਿੱਛੇ ਆਈ ਜਾ ਰਿਹਾ ਸੀਗਾ ਪਿੱਛੇ ਪਛਾ ਕੇ ਇੱਥੇ ਆ ਕੇ ਤੇ ਚਾਰ ਫਾਇਰ ਕੀਤੇ ਨੇਗੇ ਆਵਾਜ਼ ਵੀ ਆਈ ਐ ਸਰ ਪਤਾ ਨਹੀਂ ਨਸ਼ ਨਸ਼ ਤਾਂ ਨਹੀਂ ਕੁਛ ਵੀ ਚੰਗਾ ਭਲਾ ਸੀਗਾ ਕੋਈ ਇਹੋ ਜਿਹੀ ਨਿਕ ਸਮਝ ਆ ਰਹੀ ਨਹੀਂ ਸਮਝ ਆ ਰਹੀ ਆ ਨਿਕਲਦਾ ਸਾਰੀ ਕਹਿੰਦਾ ਮੈਂ ਤੁਹਾਨੂੰ ਗੋਲੀ ਮਾਰ ਦਿੰਨੀ ਆ ਉਮਰ ਹੈਗੀ 40 45 ਸਾਲ ਤੇ ਹੈ ਸੀਗੀ ਨਹੀਂ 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 ਸਾਡੀ ਕਿਹਨੇ ਕਹਾਈ ਰਣਜੀਤ ਸਾਹਿਬ ਆ ਜਿਹੜਾ ਆ ਵਾਇਆ ਸੋਂਤ ਪੁਰਾ ਪੁਲ ਦੇ ਪੁਲ ਤੋਂ ਪਾਰ ਇਧਰਲੇ ਪਾਸੇ ਵੱਲ ਹਾਂਜੀ ਬਿਲਕੁਲ ਜੀ ਹਾਂਜੀ ਮੌਕੇ ਤੇ ਪੁੱਛੀ ਨਹੀਂ ਇਹ ਕੋਈ ਕੋਈ ਕਰਿਆ ਮੌਕੇ ਤੋਂ ਨਹੀਂ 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 ਹੁਣ ਆਏ ਹੁਣ ਪੋਸਟ ਪਲੇਨ ਹੁਣ ਆਏ ਆ ਵੀ ਤੇ ਸਾਡੇ ਨਾਲ ਹੀ ਨੇਗੇ ਹਾਂਜੀ ਮੰਗ ਕੀ ਕਰਦੇ ਮੰਗ ਕੀ ਕਰਦੇ ਕਿ ਅੱਛਾ ਨਹੀਂ ਲੱਗਦਾ ਇਸ ਤਰ੍ਹਾਂ ਦੇ ਬਹੁਤ ਦੁਨੀਆ ਗਰੀਬ ਵੀ ਆ ਉਹਨਾਂ ਨੂੰ ਵੀ ਗੋਲੀਆਂ ਮਾਰੀ ਜਾਣਗੇ ਅਸੀਂ ਤਾਂ ਸਾਡੀ ਤਾਂ ਉਹਨਾਂ ਨਾਲ ਕੋਈ ਰੰਜਿਸ਼ ਵੀ ਨਹੀਂ ਆ ਇੱਕਦਮ ਤੁਸੀਂ ਪਿਸਤੌਲ ਕੱਢ ਲਓ ਤੇ ਗਲਤ ਗੱਲ ਆ ਨਾ ਇਹ ਤੇ ਥੋੜਾ ਜਿਹਾ ਸਰਕਾਰ ਨੂੰ ਸੁਧਾਰਨਾ ਚਾਹੀਦਾ ਕਿ ਲੋਕਾਂ ਨੂੰ ਰੱਤ ਪਾਣੀ ਚਾਹੀਦੀ ਹੈ ਜੀ ਸਰ ਕੀ ਜੀ ਸਾਰਾ ਮਾਮਲਾ ਜਿਹੜਾ ਇਹ ਜੀ ਆਪਣਾ ਸਪੌਟ ਤੇ ਆਏ ਆ ਜੀ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਬਾਰੇ ਸਾਡੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਹੁਣ ਮੌਕੇ ਤੇ ਆ ਕੇ ਇਨੀਸ਼ੀਅਲ ਜਿਹੜਾ ਪ੍ਰਾਇਮਰੀ ਸਟੇਜ ਤੇ ਸਾਨੂੰ ਇਹ ਪਤਾ ਲੱਗਾ ਵਾ ਕਿ ਆਪਣਾ ਦੋ ਜਿਹੜੇ ਕਾਰ ਚਾਲਕ ਸੀ ਉਹਨਾਂ ਦਾ ਰੋਡ ਰੇਜ ਦਾ ਮਾਮਲਾ ਜੀ ਤੇ ਜਿਵੇਂ ਗੱਡੀ ਲਾਗੋ ਪਾਸ ਔਨ ਕਰਨ ਦਾ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸੀ ਟਕਰਾਅ ਵਾਦੀ ਹੋਈ ਹੈ ਬਾਕੀ ਇਹ ਵੈਰੀਫਾਈ ਕਰ ਰਹੇ ਆ ਜੋ ਤੱਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਇਹਦੇ ਬਾਰੇ ਸਾਰਾ ਮੈਂ ਜਸਟ ਮੌਕੇ ਤੇ ਆਇਆ ਜੀ ਵੈਰੀਫਾਈ ਕਰ ਰਹੇ ਆ ਜੀ ਜੋ ਉਹ ਮੈਂ ਕਰ ਰਹੇ ਆ ਜੀ ਸਾਰਾ ਇਨਕੁਆਇਰ ਕਰ ਰਹ ਜੋ ਵੀ ਜੇ ਕਿਸੇ ਦਾ ਫੋਲਡ ਹੋਇਆ ਤੇ ਕਾਰਵਾਈ ਕੀਤੀ ਜਾਵੇਗੀ ਜੀ ਮੇਨ ਜਿਹੜਾ ਮਤਲਬ ਇਹ ਹੈਗਾ ਜੀ ਗੱਡੀਆਂ ਦੇ ਆਪਸੀ ਰੋਡ ਰੇਜ ਦਾ ਜਿਵੇਂ ਹਨਾ ਜਿਵੇਂ ਮਾਮਲਾ ਜੀ ਇਹ ਪਤਾ ਲੱਗਾ ਵਾ ਕਿ ਇੱਕ ਫੋਰਚੂਨਰ ਕਾਰ ਚਾਲਕ ਸੀ ਦੂਸਰਾ ਕੋਈ ਹੋਰ ਗੱਡੀ ਸੀ ਤੇ ਮਤਲਬ ਇੱਕ ਜਾਨੇ ਨੇ ਟਰਨ ਕਰਨੀ ਸੀ ਤੇ ਉਹਨੇ ਬਿਨਾ ਇੰਡੀਕੇਟਰ ਦਿੱਤੇ ਟਰਨ ਕਰਨ ਤੋਂ ਲੈ ਕੇ ਜਿਵੇਂ ਥੋੜਾ ਆਪਸ ਇਹਨਾਂ ਦੀ ਬਹਿਸ ਬਾਜੀ ਹੋ ਗਈ ਇਹਨਾਂ ਕ ਮੈਟਰ ਜਿਹੜਾ ਇਨੀਸ਼ੀਅਲੀ ਪਤਾ ਲੱਗਾ ਬਾਕੀ ਇਹਦੇ ਵਰਕਆਊਟ ਕਰਕੇ ਜੋ ਸਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਇਆ ਜੀ ਠੀਕ ਹੈ